ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ। ਨੱਥੂਵਾਲਾ ਗਰਬੀ ਪਿੰਡ ਜਿਹੜਾ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਤਾਰ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ, ਤੇ ਮੈਂ ਵਿਖਾਉਣੀ ਆ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਿੱਲੇ ਬੱਚੇ ਵਾਲੀ, ਬਿਲਕੁਲ ਗਿੱਲੇ ਨਾੜਵੇ ਦੇ ਵਿੱਚ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਬੋਲਾ ਵਾ, ਆਓ ਮਿਲਦੇ ਆ ਬਾਈ ਨੂੰ। ਤਾਰ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ ਜੀ, ਵਧੀਆ, ਸਾਰੇ ਵਧੀਆ।
ਸਿਹਤਾਂ, ਘਰ ਪਰਿਵਾਰ ਹੋ ਗਿਆ ਕੰਮ ਤੋਂ ਵਿਹਲਾ ਫਿਰ?
ਹਾਂਜੀ ਹਾਂਜੀ, ਆ ਲਿਆ ਜਾਂਦਾ ਦੂਜਾ ਕ ਪਸ਼ੂ ਲਿਆਂਦਾ ਤੇ ਠੀਕ ਹੈ।
ਠੀਕ ਠੀਕ ਆ। ਤੇ ਇਹ ਮੈਂ ਫਿਰ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਹੋ ਗਿਆ ਜੀ, ਤੇ ਸਟਾਰਟਿੰਗ ਇਹਨੇ ਬਹੁਤ ਵਧੀਆ ਕੀਤੀ ਹੈ, ਨੌ ਕਿਲੋ ਬੋਲੇ ਤੋਂ ਕੀਤੀ ਹੈ।
ਤੀਜਾ ਦਿਨ ਹੋ ਗਿਆ ਸੂਈ ਨੂੰ, ਨੌ ਕਿਲੋ ਬੋਲਾ ਹੈਗਾ ਇਹਦੇ ਥੱਲੇ।
ਨੌ ਤੋਂ ਹੋ ਸਕਦਾ ਬਾਹਰ ਹੋਵੇ, ਆਪਾਂ ਨੌ ਹੀ ਕਹਿੰਦੇ।
ਓਕੇ ਠੀਕ ਹੈ। ਚਵਾਈ ਚਵਾਈ ਕਿਵੇਂ ਲੱਗੀ ਬਾਈ?
ਠੀਕ ਹੈ ਜੀ। ਚਵਾਈ ਬਾਹਲੀ ਭੋਲੀ ਹੈ।
ਠੀਕ ਆ। ਕੱਟਾ ਦੇਗੀ ਕੱਟੀ?
ਕੱਟਾ ਜੀ।
ਮਗਰ ਦੇ ਕੱਟਾ। ਠੀਕ ਆ ਠੀਕ ਆ।
ਹਾਂਜੀ, ਮਗਰ ਕੱਟਾ।
ਅੱਜ ਤੀਜਾ ਦਿਨ ਆ ਸੂਈ ਨੂੰ ਬਾਈ?
ਤੇ ਅੱਜ ਤੀਜਾ ਦਿਨ ਸੂਈ ਨੂੰ ਹੋਇਆ ਵਿਆ।
ਠੀਕ ਆ। ਤੇ ਜਗਤਾਰ ਬਾਈ ਕੀ ਰੇਟ ਰੱਖ?
ਠੀਕ ਹੈ, ਚਵਾਈ ਚੁਈ ਬਹੁਤ ਵਧੀਆ ਜੀ।
ਠੀਕ ਆ, ਰੇਟ ਬਾਈ ਕੀ ਕਰਾਂਗੇ ਆਪਾਂ ਇਹਦਾ?
ਇੱਦਾਂ ਜੀ ਸਰਬੇ ਮੇਰੀ ਗੱਲ, ਆਪਾਂ ਨਾ ਬਾਹਲਾ ਵਲਗਣਾ ਨਹੀਂ ਮਾਰਨਾ, ਮੁੜ ਕੇ ਦਸ ਦਸ ਹਜ਼ਾਰ ਠਾਹ ਨੂੰ ਹੋ ਜੀ ਹਨਾ।
ਹਾਂ, ਦੇਣ ਲੈਣ ਵਾਲੀ ਗੱਲ। ਹਾਂ ਹਾਂ
ਇੱਕੋ ਹੀ ਮੁੱਲ ਕਰਨਾ, ਲੈਣ ਵੇਚਣੀ ਆ ਆਪਾਂ, ਕਿ ਘਰੇ ਤਾਂ ਰੱਖਣੀ ਨਹੀਂ।
ਹਾਂ ਹਾਂ ਹਾਂ,
ਮੁੱਲ ਇਹਦਾ ਨੱਬੇ ਹਜ਼ਾਰ ਤੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਕਿੰਨਾ ਕੁ ਕਰ ਦੇਗਾ ਦੇਣ ਲੈਣ ਵਾਲਾ? ਜਮਾਂ
ਤਿੰਨ ਹਜ਼ਾਰ ਅਡਾ ਦੇ, ਸਤਾਸੀ ਦੀ ਦੇਵਾਂਗੇ।
ਸਤਾਸੀ ਦੀ ਦੇ ਦਈਏ
ਐਵੇਂ ਕੋਈ ਬੰਦਾ ਕੋਈ ਮੁੜ ਕੇ ਖਰਾਬ ਕਰਨ ਵਾਲਾ ਕੰਮ ਨਾ ਕਰੇ, ਐਵੇਂ ਆਪਾਂ ਲੱਖ ਮੰਗ ਲਈਏ ਕੋਈ ਫਾਇਦਾ ਨਹੀਂ।
ਬਸ। ਠੀਕ ਹੈ, ਕੱਢ ਬਾਹਰੋਂ ਤੋਰ ਦੇ। ਦੁੱਧ ਮੈਂ ਨੇ ਬਾਰਾਂ ਤੇਰਾਂ ਕਿਲੋ ਦੇ ਦੇਣਾ ਹਨਾ।
ਠੀਕ, ਦੁੱਧ ਬਾਈ ਹੁਣ ਸਟਾਰਟਿੰਗ ਹੀ ਲਈ ਫਿਰਦੀ ਨੌ ਦਸ ਤੋਂ ਤਾਂ, ਅੱਜ ਤੀਜਾ ਦਿਨ ਸੂਈ ਨੂੰ ਹੋਇਆ ਵਾ।
ਹੂੰ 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 ਲੈ ਵੀ ਮਿੱਤਰੋ, ਤੀਜਾ ਦਿਨ ਸੂਈ ਨੂੰ ਆ ਤੇ ਨੌ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੋਈ ਹੈ ਇਹਨੇ ਕਰਮਾਂ ਵਾਲੀ ਨੇ। ਤੇ ਲੇਵੇ ਭਾਂਡੇ ਵੱਲੋਂ ਸਾਫ ਤੇ ਸੁਥਰੀ, ਖੁੱਲਾ ਡੁੱਲਾ ਲੇਵਾ ਕਰਮਾਂ ਵਾਲੀ ਦੇ ਥੱਲੇ। ਸੂਆ ਤਾਰ ਬਾਈ ਕਿੰਨਵਾਂ ਸੂਈ ਆ ਇਹ?
ਇਹ ਸੂਏ ਤੀਜੇ ਸੂਈ ਆ।
ਤੀਜੇ ਚੌਥੇ ਹੋਊ ਬਸ ਹਨਾ।
ਹਾਂ, ਤੀਜੇ ਸੂਈ ਆ ਪਿਓਰ।
ਠੀਕ ਹੈ, ਤੀਜਾ ਸੂਆ ਸੂਈ ਆ, ਮਗਰ ਇਹਦੇ ਕੱਟਾ ਵਾ।
ਹਾਂਜੀ ਹਾਂਜੀ
ਨੌ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੋਈ ਆ। ਥਣ ਲੇਵੇ ਦੀ ਮਹਿੰ ਦੀ ਕੁਆਲਿਟੀ ਚੰਗੀ ਆ। ਦੁੱਧ ਮੈਂ ਟੋਰਨ ਵਾਲਾ ਤੇਰਾਂ ਬਾਰਾਂ ਤੇਰਾਂ ਦੇ ਜੂਗੀ, ਕਿਉਂਕਿ ਭਾਈ ਨੌ ਕਿਲੋ ਅੱਜ ਤਿੰਨਾਂ ਦਿਨਾਂ ਦੀ ਸੂਈ ਥੱਲੇ ਜੇ ਤਿਆਰ ਆ, ਤਿੰਨ ਚਾਰ ਕਿਲੋ ਦੁੱਧ ਵਧਾਉਣਾ ਇਹਨੂੰ ਕੋਈ ਵੱਡੀ ਗੱਲ ਨਹੀਂ ਗੀ।
ਹਾਂਜੀ
ਬਾਕੀ ਮੈਂ ਨੇ ਹਜੇ ਪੱਠੇ ਨਹੀਂ ਚੱਕੇ, ਬਾਈ ਦੇ ਕੋਲੇ ਆ ਕੇ ਜੀ ਨਹੀਂ ਲਾਇਆ, ਇਹ ਵੀ ਗੱਲ ਨਾਲ ਹਨਾ ਬਾਈ, ਜੀ ਨਹੀਂ ਲਾਇਆ ਹਜੇ ਮੈਨੇ।
ਹਾਂਜੀ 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 ਹਾਂਜੀ
ਹੂੰ ਤਾਰ ਬਾਈ ਫਿਰ ਸਤਾਸੀ ਹਜ਼ਾਰ ਦੀ ਆਪਾਂ ਦੇ ਦਿਆਂਗੇ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਨੰਬਰ ਬਾਈ
ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਅਠਵੰਜਾ ਪੰਤਾਲੀ ਚਾਰ ਸੌ ਉੱਨੀ।
ਚੁਰਾਨਵੇਂ ਛੇ ਅਠਵੰਜਾ ਪੰਤਾਲੀ ਚਾਰ ਸੌ ਉੱਨੀ, ਚੁਰਾਨਵੇਂ ਛੇ ਸੌ ਅਠਵੰਜਾ ਪੰਤਾਲੀ ਚਾਰ ਸੌ ਉੱਨੀ, ਚੁਰਾਨਵੇਂ ਛੇ ਸੌ ਅਠਵੰਜਾ ਪੰਤਾਲੀ ਚਾਰ ਸੌ ਉੱਨੀ ਬਾਈ ਦਾ ਨੰਬਰ ਆ।
ਹਾਂਜੀ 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 ਹਾਂਜੀ
ਇਸ ਨੰਬਰ ਤੇ ਕਰਨੀ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ।
ਹਾਂਜੀ
ਪਿੰਡ ਜਿਹੜਾ ਨੱਥੂ ਵਾਲਾ ਗਰਬੀ, ਜ਼ਿਲ੍ਹਾ ਹੈਗਾ ਵਾ ਮੋਗਾ।
ਹਾਂਜੀ।
ਗੱਲਬਾਤ ਲਈ ਨੰਬਰ ਲੱਗਾ ਹੋਇਆ ਵਾ ਸਕਰੀਨ ਦੇ ਉੱਤੇ।
ਕੱਦ ਕਾਠ ਦੱਸਦੀ, ਕੱਦ ਬਹੁਤ ਆ ਮੀਡੀਅਮ।
ਹਾਂ, ਮੈਂ ਤਾਂ ਕਾਹਦਾ ਕੋਲੇ ਖੜੀ ਮੜਾ ਜਾ। ਤੇਰਾ ਕਿੰਨਾ ਕੱਦ ਆ ਬਾਈ?
ਹਾਂਜੀ, ਕੱਦ ਬਹੁਤ ਆ ਮੈਂ ਦਾ।
ਤੇਰਾ ਕਿੰਨਾ ਕੱਦ ਆ?
ਮੇਰਾ ਪੌਣੇ ਛੇ ਆਊਗਾ, ਸਾਢੇ ਪੰਜ ਦੇ ਨੇੜੇ ਤੇ ਪੂਰੇ ਕੱਦ ਆ ਉਹ, ਮੈਂ ਇਹਨੂੰ ਗਿੱਠ ਉੱਚੀ ਆ।
ਹਾਂ, ਸਾਡੇ ਕੋਲ ਪੰਜ ਕੁ ਦੇ, ਹੂੰ ਪੰਜ ਦੇ ਨੇੜੇ ਤੇਰੇ ਕੱਦ ਹੈਗਾ ਮੈਂ।
ਹਾਂਜੀ ਹਾਂਜੀ, ਕੱਦ ਬਹੁਤ ਲੰਮੀ ਬਹੁਤ ਆ।
ਹੂੰ
ਠੀਕ ਆ, ਆਪਾਂ ਤਾਂ ਉਹ ਵੀ ਮੰਦਾ ਕਰਕੇ ਭਾਅ ਇੰਨਾ ਕੀਤਾ, ਹੁਣ ਅੱਗੇ ਜੀਆਂ ਲੱਖ ਲੱਖ ਨੂੰ ਵੇਚੀਆਂ।
ਹੂੰ ਵੇਚੀਆਂ ਵੇਚੀਆਂ ਕੋਈ ਸ਼ੱਕ।
ਠੀਕ ਆ, ਹੁਣ ਮੰਦਾ ਮੰਦਾ ਕਰਕੇ ਆਪਾਂ ਵੀ ਵੇਚਣੀ ਆ, ਰੱਖਣੀ ਨਹੀਂ ਘਰੇ, ਹਨਾ।
ਹਾਂ ਬਾਈ, ਰੱਖਣੀ ਸਹੀ ਗੱਲ ਆ, ਅੱਗੋਂ ਫਿਰ ਲਿਆ ਲਾਂਗੇ, ਆਪਾਂ ਨੂੰ ਵੀ ਕੋਈ ਮਿਲ ਜੂਗੀ ਜੇ ਮੰਦੇ ਤੇ।
ਹਾਂ ਐਵੇਂ ਐਵੇਂ ਆ ਲੱਖ ਮੰਗ ਕੇ ਬਹਿ ਜਾਈਏ, ਮੁੜ ਕੇ ਦਸ ਹਜ਼ਾਰ ਠਾਹ ਨੂੰ ਹੋਣਾ, ਕੋਈ ਫਾਇਦਾ ਨਹੀਂਗਾ, ਹਨਾ।
ਹਾਂ ਠੀਕ ਹੈ, ਠੀਕ ਹੈ। ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਨੱਥੂ ਵਾਲਾ ਗਰਬੀ, ਜ਼ਿਲ੍ਹਾ ਮੋਗਾ।